ਟੀਨਾ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਦਲਵੀਰ ਗੋਲਡੀ ਨੇ ਕਾਂਗਰਸ ਕਦੋਂ ਜੁਆਇਨ ਕੀਤੀ? ਤੁਹਾਡੇ ਨਾਂ ਦੇ ਉੱਪਰ ਇੱਕ ਸੋਸ਼ਲ ਮੀਡੀਆ ਤੇ ਸਟੇਟਮੈਂਟ ਵਾਇਰਲ ਹੋ ਰਹੀ ਆ।
ਵੈਸੇ ਤਾਂ ਮੈਂ ਵੀ ਉਹ ਸਟੇਟਮੈਂਟ ਦੇਖੀ ਹੈਗੀ ਆ, ਪਰ ਜਿਸ ਤਰੀਕੇ ਦੇ ਨਾਲ ਉਸ ਨੂੰ ਪੇਸ਼ ਕੀਤਾ ਗਿਆ, ਮੈਂ ਉਸ ਤੇ ਬਿਲਕੁਲ ਵੀ ਹੱਕ 'ਚ ਨਹੀਂ ਹੈਗੀ, ਕਿਉਂਕਿ ਉਸ ਗੱਲ ਨੂੰ ਥੋੜਾ ਜਿਹਾ ਤੋੜ ਮਰੋੜ ਕੇ ਗੱਲ ਨੂੰ ਪੇਸ਼ ਕੀਤਾ ਗਿਆ।
ਟੀਨਾ ਜੀ, ਵੈਸੇ ਪ੍ਰਧਾਨ ਵੱਲੋਂ ਜਾਂ ਐਲਓਪੀ ਵੱਲੋਂ ਕੋਈ ਗੋਲਡੀ ਨੂੰ ਹਰੀ ਝੰਡੀ ਹੈ?
ਜੇ ਉਹਨਾਂ ਦੀ ਅਫੀਸ਼ੀਅਲੀ ਵਿਦ ਲੈਟਰ ਜਿਹੜੀ ਜੁਆਇਨਿੰਗ ਜੇ ਨਹੀਂ ਹੋਈ ਹੈਗੀ, ਪਰ ਅੱਜ ਉਹ ਕਾਂਗਰਸ ਦੇ ਵਿੱਚ ਰਹਿ ਕੇ ਕੰਮ ਤਾਂ ਕਰ ਹੀ ਰਹੇ ਨੇ। ਉਹਨਾਂ ਨੇ ਗਿੱਦੜਬਾਹਾ ਦੇ ਵਿੱਚ Raja Warring ਜੀ ਦੇ ਪਤਨੀ, ਧਰਮ ਪਤਨੀ ਦੇ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਜਾ ਕੇ ਉੱਥੇ। ਹੁਣ Bharat Bhushan Ashu ਜੀ ਨਾਲ ਵੀ ਉੱਥੇ ਜਾ ਕੇ ਕੰਮ ਕਰ ਰਹੇ ਨੇ।
ਕੀ ਉਹ ਕਾਂਗਰਸ ਲਈ ਪ੍ਰਚਾਰ ਕਰ ਰਹੇ ਨੇ ਜਾਂ ਇੰਡੀਵਿਜੂਅਲਸ ਦੇ ਲਈ ਪ੍ਰਚਾਰ ਕਰ ਰਹੇ ਨੇ? ਜਿਸ ਤਰ੍ਹਾਂ ਉੱਥੇ ਅੰਮ੍ਰਿਤਾ ਵੜਿੰਗ ਲਈ ਪ੍ਰਚਾਰ ਕੀਤਾ, ਹੁਣ ਆਸ਼ੂ ਜੀ ਲਈ ਪ੍ਰਚਾਰ ਕਰ ਰਹੇ ਨੇ, ਕਿਉਂਕਿ ਉਸ ਵੇਲੇ ਤਾਂ ਚੋਣ ਬਰਨਾਲਾ ਦੀ ਵੀ ਸੀ, ਜਿਹੜੇ ਧੂਰੀ ਦਾ ਸਭ ਤੋਂ ਨੇੜਲਾ ਹਲਕਾ ਸੀ, ਉਸ ਵੇਲੇ ਚੋਣ ਚੱਬੇਵਾਲ ਦੀ ਵੀ ਸੀ, ਉਸ ਵੇਲੇ ਚੋਣ ਡੇਰਾ ਬਾਬਾ ਨਾਨਕ ਦੀ ਵੀ ਸੀ।
ਜੀ।
ਉਹ ਕਿਸ ਦੇ ਲਈ ਪ੍ਰਚਾਰ ਕਰ ਰਹੇ ਨੇ, ਕਾਂਗਰਸ ਦੇ ਲਈ ਜਾਂ ਇੰਡੀਵਿਜੂਅਲਸ ਦੇ ਲਈ? ਕਾਂਗਰਸ ਨੂੰ ਛੱਡਦੇ ਨੇ ਤਾਂ ਅਸਤੀਫਾ ਹੁੰਦਾ, ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਨੇ ਤਾਂ ਪ੍ਰੈਸ ਕਾਨਫਰੰਸ ਹੁੰਦੀ ਆ, ਪਰ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਕਦੋਂ ਛੱਡਿਆ, ਕੋਈ ਅਫੀਸ਼ੀਅਲ ਲੈਟਰ ਹੈ ਕਾਂਗਰਸ ਕੋਲ ਇਹ ਜਾਂ ਤੁਹਾਡੇ ਕੋਲੇ ਹੋਵੇ, ਕਿਉਂਕਿ ਸਾਡੇ ਧਿਆਨ 'ਚ ਇਹੋ ਜਿਹਾ ਕੁਝ ਨਹੀਂ ਹੈ। ਕਾਂਗਰਸ ਨੂੰ ਉਹਨਾਂ ਨੇ ਕਦੋਂ ਜੁਆਇਨ ਕੀਤਾ, ਉਸ ਦੀ ਕੋਈ ਪ੍ਰੈਸ ਕਾਨਫਰੰਸ ਜਾਂ ਕੋਈ ਜੋ ਅਫੀਸ਼ੀਅਲ ਜੁਆਇਨਿੰਗ ਹੈ?
ਮੈਂ ਉਹੀ ਕਹਿ ਰਹੀ ਹਾਂ ਕਿ ਅਫੀਸ਼ੀਅਲ ਤੇ ਜੁਆਇਨਿੰਗ ਜੇ ਅਸੀਂ ਗੱਲ ਕਰੀਏ, ਹਜੇ ਤੇ ਉਹ ਨਹੀਂ ਹੈਗੀ।
ਤੁਹਾਨੂੰ ਨਹੀਂ ਲੱਗਦਾ ਹੁਣ ਜਦੋਂ ਗੋਲਡੀ ਦੇ ਜਾਣ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਔਖੇ ਵੇਲੇ ਪਾਰਟੀ ਸਾਂਭੀ ਆ ਜਾਂ ਔਖੇ ਵੇਲੇ ਪਾਰਟੀ ਦੇ ਨਾਲ ਖੜੇ ਨੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਉਹ ਚੋਣ ਦੇ ਵਿੱਚ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਮਨੋਬਲ ਡਿੱਗੇਗਾ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਜ਼ਿਆਦਾ ਜਾਣਦੀ ਹੈ। ਔਖੇ ਟਾਈਮ ਤੇ ਛੱਡ ਕੇ ਗਿਆ, ਕੌਣ ਗਿਆ, ਕਿਸ ਤਰ੍ਹਾਂ ਗਿਆ, ਇਹ ਪਹਿਲੇ ਵੀ ਸਾਡੇ ਸੀਨੀਅਰ ਲੀਡਰ ਕਹਿ ਚੁੱਕੇ ਨੇ। ਸੀਨੀਅਰ ਲੀਡਰ ਦੇ ਬਿਆਨ ਆਏ ਨੇ ਕਿ ਜਿਹੜੇ ਔਖੇ ਟਾਈਮ ਤੇ ਛੱਡ ਕੇ ਗਿਆ, ਉਹਨੂੰ ਪੰਜ ਤੋਂ ਛੇ ਸਾਲ ਲਈ ਲਈ ਵੇਟ ਕਰਨੀ ਹੋਏਗੀ ਇਲੈਕਸ਼ਨਸ ਵਾਸਤੇ।
ਜੋ ਤੁਸੀਂ ਕਹਿ ਰਹੇ ਹੋ ਕਿ ਗੋਲਡੀ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਨੇ, ਪਰ ਉਹ ਛੇ ਸਾਲ ਚੋਣ ਨਹੀਂ ਲੜਨ ਸਕਣਗੇ, ਇਹ teena choudhary ਦਾ ਓਪੀਨੀਅਨ ਆ ਜਾਂ ਪਾਰਟੀ ਦਾ ਫੈਸਲਾ?
ਨਹੀਂ, ਮੇਰਾ ਕੋਈ ਓਪੀਨੀਅਨ ਨਹੀਂ ਹੈ, ਇਹ ਪਾਰਟੀ ਦਾ, ਸਾਡੇ ਕਾਂਗਰਸ ਦੇ ਸੀਨੀਅਰ ਲੀਡਰ ਦੇ ਬਿਆਨ।
ਜੀ।
ਮੈਂ ਇਹੀ ਕਹਿ ਰਹੀ ਸੀਗੀ ਕਿ ਇੱਕ ਚੈਨਲ ਨੇ ਜਿਹੜਾ ਇਹ ਮੇਰੇ ਤੋੜ ਮੋੜ ਕੇ ਜਿਹੜੇ ਬਿਆਨ ਦੱਸੇ ਆ, ਉਹ teena choudhary ਦੇ ਕਹਿਣ ਤੇ ਨਹੀਂ ਹੋ ਰਿਹਾ।
ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਕਾਂਗਰਸ ਦੇ ਸਾਬਕਾ ਐਮਐਲਏ ਦਲਵੀਰ ਸਿੰਘ ਗੋਲਡੀ, ਜਿਨ੍ਹਾਂ ਦੇ ਬਾਰੇ ਕਾਂਗਰਸ ਦੇ ਸਪੋਕਸਪਰਸਨ teena choudhary ਨੇ ਪੁਸ਼ਟੀ ਕੀਤੀ ਹੈ ਕਿ ਦਲਵੀਰ ਗੋਲਡੀ ਹੁਣ ਕਾਂਗਰਸ ਦਾ ਹਿੱਸਾ ਨੇ। ਤਾਂ ਗੱਲਬਾਤ ਕਰਾਂਗੇ teena choudhary ਨਾਲ। ਟੀਨਾ ਜੀ, ਸਵਾਗਤ ਹੈ ਤੁਹਾਡਾ akhar ਤੇ।
ਬਹੁਤ ਬਹੁਤ ਸ਼ੁਕਰੀਆ ਗਗਨ ਜੀ।
ਜੀ ਟੀਨਾ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਦਲਵੀਰ ਗੋਲਡੀ ਨੇ ਕਾਂਗਰਸ ਕਦੋਂ ਜੁਆਇਨ ਕੀਤੀ? ਤੁਹਾਡੇ ਨਾਂ ਦੇ ਉੱਪਰ ਇੱਕ ਸੋਸ਼ਲ ਮੀਡੀਆ ਤੇ ਸਟੇਟਮੈਂਟ ਵਾਇਰਲ ਹੋ ਰਹੀ ਆ।
ਦੇਖੋ, ਵੈਸੇ ਤਾਂ ਮੈਂ ਵੀ ਉਹ ਸਟੇਟਮੈਂਟ ਦੇਖੀ ਹੈਗੀ ਆ, ਪਰ ਜਿਸ ਤਰੀਕੇ ਦੇ ਨਾਲ ਉਸ ਨੂੰ ਪੇਸ਼ ਕੀਤਾ ਗਿਆ, ਮੈਂ ਉਸ ਤੇ ਬਿਲਕੁਲ ਵੀ ਹੱਕ 'ਚ ਨਹੀਂ ਹੈਗੀ, ਕਿਉਂਕਿ ਉਸ ਗੱਲ ਨੂੰ ਥੋੜਾ ਜਿਹਾ ਤੋੜ ਮਰੋੜ ਕੇ ਗੱਲ ਨੂੰ ਪੇਸ਼ ਕੀਤਾ ਗਿਆ।
ਕਿਉਂਕਿ ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈਗੀ ਹੈ ਕਿ ਦਲਵੀਰ ਗੋਲਡੀ ਜੀ ਸਾਡੇ ਕਾਂਗਰਸ ਦਾ ਹੀ ਹਿੱਸਾ ਨੇ, ਕਿਉਂਕਿ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਨੇ, ਇਹ ਸਾਰੇ ਜਾਣਦੇ ਨੇ। ਔਰ ਇਹ ਜ਼ਰੂਰ ਹੈਗਾ ਕਿ ਜੇ ਉਹਨਾਂ ਦੀ ਅਫੀਸ਼ੀਅਲੀ ਵਿਦ ਲੈਟਰ ਜਿਹੜੀ ਜੁਆਇਨਿੰਗ ਜੇ ਨਹੀਂ ਹੋਈ ਹੈਗੀ, ਪਰ ਅੱਜ ਉਹ ਕਾਂਗਰਸ ਦੇ ਵਿੱਚ ਰਹਿ ਕੇ ਕੰਮ ਤਾਂ ਕਰ ਹੀ ਰਹੇ ਨੇ ਤੇ ਕਾਂਗਰਸ ਦਾ ਹੀ ਹਿੱਸਾ ਨੇ। ਉਹ ਸ਼ੁਰੂ ਤੋਂ ਕਾਂਗਰਸੀ ਸੀ ਹੈ ਔਰ ਰਹਿਣਗੇ ਵੀ। ਔਰ ਵਿੱਚ ਉਹਨਾਂ ਨੇ ਜੋ ਆਮ ਆਦਮੀ ਪਾਰਟੀ 'ਚ ਚਲੇ ਗਏ, ਉਹਨਾਂ ਦੀਆਂ ਕੀ ਕੀ ਵਜ੍ਹਾ ਰਹੀਆਂ, ਉਹ ਉਹ ਬਖੂਬੀ ਢੰਗ ਨਾਲ ਦੱਸ ਵੀ ਦੱਸ ਸਕਦੇ ਨੇ। ਔਰ ਉਹਨਾਂ ਨੇ ਮੰਨਿਆ ਵੀ ਹੈਗਾ ਕਿ ਮੇਰੇ ਤੋਂ ਗਲਤੀ ਹੋਈ ਹੈ ਕਿ ਮੈਂ ਆਮ ਆਦਮੀ ਪਾਰਟੀ 'ਚ ਚਲਾ ਗਿਆ। ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਘਰ ਦੇ ਉੱਤੇ ਵੀ ਝੰਡਾ ਲੱਗਿਆ ਕਾਂਗਰਸ ਦਾ, ਉਹਨਾਂ ਨੇ ਗਿੱਦੜਬਾਹਾ ਦੇ ਵਿੱਚ Raja Warring ਜੀ ਦੇ ਪਤਨੀ, ਧਰਮ ਪਤਨੀ ਦੇ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਜਾ ਕੇ ਉੱਥੇ, ਹੁਣ Bharat Bhushan Ashu ਜੀ ਨਾਲ ਵੀ ਉੱਥੇ ਜਾ ਕੇ ਕੰਮ ਕਰ ਰਹੇ ਨੇ। ਸੋ ਇਹਦੇ ਵਿੱਚ ਸਾਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ ਕਿ ਉਹ ਕਾਂਗਰਸ ਦਾ ਹਿੱਸਾ ਹੈ ਜਾਂ ਨਹੀਂ ਹੈ, ਅਫੀਸ਼ੀਅਲੀ ਜੁਆਇਨ ਕੀਤੀ ਹੈ ਜਾਂ ਨਹੀਂ ਹੈ। ਕੋਈ ਪਾਰਟੀ ਨੇ ਕੋਈ ਇਹ ਉਹਨਾਂ ਲਈ ਅਗੇਂਸਟ ਕੋਈ ਚਿੱਠੀ ਵੀ ਨਹੀਂ ਕੱਢੀ ਕਿ ਦਲਵੀਰ ਗੋਲਡੀ ਕਿਸੇ ਪਾਰਟੀ ਦੇ ਵਿੱਚ, ਆਪਣੀ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਵੀ ਕਾਰਜਕਰਤਾ ਜਾਂ ਵਰਕਰ ਦੇ ਨਾਲ ਜਾ ਕੇ ਕੰਪੇਨ ਨਹੀਂ ਕਰ ਸਕਦੇ ਜਾਂ ਘਰ ਦੇ ਉੱਤੇ ਝੰਡਾ ਨਹੀਂ ਲਗਾ ਸਕਦੇ। ਇਹ ਤਾਂ ਸਾਡੇ ਲਈ ਵਧੀਆ ਗੱਲ ਹੀ ਕਿ ਕਾਂਗਰਸ ਰਾਈਜ਼ ਕਰ ਰਹੀ ਹੈ ਔਰ ਕਾਂਗਰਸ ਦੇ ਵਿੱਚ ਅੱਜ ਹਰ ਕੋਈ ਜੁੜਨਾ ਚਾਹ ਰਿਹਾ, ਤੇ ਦਲਵੀਰ ਗੋਲਡੀ ਜੀ ਤਾਂ ਵੈਸੇ ਹੀ ਕਾਂਗਰਸ ਦਾ ਹਿੱਸਾ ਸੀਗੇ ਤੇ ਸਾਡੇ ਲਈ ਤੇ ਅੱਜ ਉਹ ਕਾਂਗਰਸ ਦੇ ਹਿੱਸਾ ਹੀ ਨਹੀਂ।
ਜੀ ਟੀਨਾ ਜੀ, ਗੱਲ ਤਾਂ ਝੰਡੇ ਤੋਂ ਬਿਯੋਂਡ ਆ ਨਾ, ਕਿਉਂਕਿ ਝੰਡੇ ਤਾਂ ਜੇ ਕੋਈ ਕਾਂਗਰਸ ਪਾਰਟੀ ਦਾ ਮੰਨ ਲਓ ਅਫੀਸ਼ੀਅਲ ਤੌਰ ਤੇ ਜੁਆਇਨਿੰਗ ਨਹੀਂ ਹੈ, ਤੁਹਾਡੇ ਸਪੋਰਟਰ ਨੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਬਹੁਤ ਘਰਾਂ ਦੇ ਉੱਪਰ ਅਕਾਲੀ ਦਲ ਦੇ ਝੰਡੇ ਜਿਹੜੇ ਸਪੋਰਟਰ ਹੁੰਦੇ ਨੇ, ਕਾਂਗਰਸ ਦੇ ਝੰਡੇ ਵੀ ਲਗਾ ਲੈਂਦੇ ਨੇ, ਸਪੋਰਟਰ ਵੀ ਲਗਾ ਲੈਂਦੇ ਨੇ। ਪਰ ਤੁਸੀਂ ਕਿਹਾ ਕਿ ਦਲਵੀਰ ਗੋਲਡੀ ਕਾਂਗਰਸ ਲਈ ਪ੍ਰਚਾਰ ਕਰ ਰਹੇ ਨੇ, ਕੀ ਉਹ ਕਾਂਗਰਸ ਲਈ ਪ੍ਰਚਾਰ ਕਰ ਰਹੇ ਨੇ ਜਾਂ ਇੰਡੀਵਿਜੂਅਲਸ ਦੇ ਲਈ ਪ੍ਰਚਾਰ ਕਰ ਰਹੇ ਨੇ? ਜਿਸ ਤਰ੍ਹਾਂ ਉੱਥੇ ਅੰਮ੍ਰਿਤਾ ਵੜਿੰਗ ਲਈ ਪ੍ਰਚਾਰ ਕੀਤਾ, ਹੁਣ ਆਸ਼ੂ ਜੀ ਲਈ ਪ੍ਰਚਾਰ ਕਰ ਰਹੇ ਨੇ, ਕਿਉਂਕਿ ਉਸ ਵੇਲੇ ਤਾਂ ਚੋਣ ਬਰਨਾਲਾ ਦੀ ਵੀ ਸੀ ਜਿਹੜੇ ਧੂਰੀ ਦਾ ਸਭ ਤੋਂ ਨੇੜਲਾ ਹਲਕਾ ਸੀ, ਉਸ ਵੇਲੇ ਚੋਣ ਚੱਬੇਵਾਲ ਦੀ ਵੀ ਸੀ, ਉਸ ਵੇਲੇ ਚੋਣ ਡੇਰਾ ਬਾਬਾ ਨਾਨਕ ਦੀ ਵੀ ਸੀ।
ਜੀ।
ਉਹ ਕਿਸ ਦੇ ਲਈ ਪ੍ਰਚਾਰ ਕਰ ਰਹੇ ਨੇ, ਕਾਂਗਰਸ ਦੇ ਲਈ ਜਾਂ ਇੰਡੀਵਿਜੂਅਲਸ ਦੇ ਲਈ?
ਦੇਖੋ, ਇਸ ਤਰ੍ਹਾਂ ਨਹੀਂ ਹੈ, ਪਾਰਟੀ ਸਭ ਤੋਂ ਪਹਿਲੇ ਪਾਰਟੀ ਆਂਦੀ, ਪਾਰਟੀ ਆਂਦੀ, ਕੋਈ ਇੰਡੀਵਿਜੂਅਲ ਨਹੀਂ ਆਂਦਾ ਹੈਗਾ। ਔਰ ਪਾਰਟੀ ਸਭ ਤੋਂ ਉੱਚੇ ਹੈਗੀ, ਉਹ ਸਭ ਤੋਂ ਪਹਿਲਾਂ ਜੇ ਕੋਈ ਵਰਕਰ ਕਿਸੇ ਲਈ ਕਿਸੇ ਵੀ ਹਲਕੇ 'ਚ ਕੋਈ ਕੰਮ ਕਰ ਰਿਹਾ, ਉਹ ਪਾਰਟੀ ਲਈ ਹੀ ਕੰਮ ਕਰ ਰਿਹਾ। ਹੁਣ ਇਹ ਕੋਈ ਮੈਂਡੇਟਰੀ ਨਹੀਂ ਹੈ ਕਿ ਲਾਗੇ ਕੋਈ ਸ਼ਹਿਰ ਪੈਂਦਾ ਤੇ ਉੱਥੇ ਕੰਮ ਕਰਨਾ ਜ਼ਰੂਰੀ ਹੈਗਾ। ਡਿਊਟੀ ਜਿੱਥੇ ਲੱਗੀ ਹੋਏਗੀ, ਹੋ ਸਕਦਾ ਉਹਨਾਂ ਦੀ ਕੋਈ ਗੱਲ ਹੋਈ ਆ, ਉਹ ਇੱਛੁਕ ਹੋਣ ਉੱਥੇ ਕੰਮ ਕਰਨ। ਸਾਡੇ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਤੁਹਾਡੇ ਨੀਅਰ ਬਾਈ ਸਟੇਸ਼ਨਸ ਨੇ ਕਿਹੜੇ ਨੇ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ। ਸਾਡੀਆਂ ਵੀ ਡਿਊਟੀਆਂ ਲੱਗਦੀਆਂ ਰਹੀਆਂ। ਸੋ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਕਿ ਸਾਨੂੰ ਇਹ ਕੋਈ ਪਾਰਟਿਕੂਲਰ ਜਗ੍ਹਾ ਜਾਂ ਲਾਗੇ ਬਾਈ ਜਗ੍ਹਾ 'ਚ ਜਾਣਾ ਹੈਗਾ। ਇਹ ਆਪਣੀ ਇੱਛਾ ਹੁੰਦੀ ਹੈ, ਜਿੱਥੇ ਸਾਨੂੰ ਚੰਗਾ ਲੱਗਦਾ ਅਸੀਂ ਜਾਂਦੇ ਹਾਂ, ਅਸੀਂ ਵੀ ਜਾਂਦੇ ਹਾਂ। ਹੁਣ ਮੈਨੂੰ ਮੇਰਾ ਹਲਕਾ ਲਾਗੇ ਸੁਜਾਨਪੁਰ ਹੈ, ਪਠਾਨਕੋਟ ਹੈ, ਮੈਨੂੰ ਫਤਿਹਗੜ੍ਹ ਚੂੜੀਆਂ ਦਿੱਤਾ ਗਿਆ, ਮੈਨੂੰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦਿੱਤਾ ਗਿਆ, ਜਿੱਥੇ ਮੈਂ ਐਜ਼ ਹਲਕਾ ਕੋਆਰਡੀਨੇਟਰ ਕੰਮ ਕੀਤਾ। ਸੋ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਸੋ ਅੱਜ ਉਹ ਕਾਂਗਰਸ ਦੇ ਹਿੱਸਾ ਨੇ, ਕਾਂਗਰਸ 'ਚ ਕੰਮ ਕਰ ਰਹੇ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ Raja Warring ਜੀ ਐਜ਼ ਅ ਪ੍ਰਧਾਨ ਉਹਨਾਂ ਨੂੰ ਬਖੂਬੀ ਢੰਗ ਨਾਲ, ਵਧੀਆ ਢੰਗ ਨਾਲ ਪਾਰਟੀ ਦੇ ਵਿੱਚ ਆਫੀਸ਼ੀਅਲੀ ਅਨਾਉਂਸ ਵੀ ਕਰਨਗੇ।
ਜੀ ਟੀਨਾ ਜੀ, ਵੈਸੇ ਪ੍ਰਧਾਨ ਵੱਲੋਂ ਜਾਂ ਐਲਓਪੀ ਵੱਲੋਂ ਕੋਈ ਗੋਲਡੀ ਨੂੰ ਹਰੀ ਝੰਡੀ ਹੈ?
ਬਿਲਕੁਲ, ਦੇਖੋ ਜੀ, ਪ੍ਰਧਾਨ ਜੀ ਨਾਲ ਤਾਂ ਉਹ ਕੰਮ ਕਰ ਹੀ ਰਹੇ ਨੇ ਔਰ ਅੱਜ ਪ੍ਰਤਾਪ ਬਾਜਵਾ ਜੀ ਨੇ ਵੀ ਬਿਆਨ ਦੇ ਦਿੱਤੇ ਨੇ ਕਿ ਜੋ ਵੀ ਡਿਸੀਜਨ ਹੈਗਾ ਉਹ Raja Warring ਜੀ ਕਰਨਗੇ। ਔਰ ਮੈਨੂੰ ਪੂਰੀ ਅਸੀਂ ਉਮੀਦ ਤੇ ਕਾਇਮ ਆ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਜੇ ਉਹ ਆਪਣੀ ਗਲਤੀ ਮੰਨਦੇ ਨੇ, ਮੰਨ ਕੇ ਉਸ ਤੋਂ ਬਾਅਦ ਪਾਰਟੀ 'ਚ ਵਾਪਸੀ ਕਰਨਾ ਚਾਹੁੰਦੇ ਨੇ ਤੇ ਪਾਰਟੀ ਜ਼ਰੂਰ ਲਏਗੀ ਉਹਨਾਂ ਨੂੰ।
ਜੀ, ਪਰ ਟੀਨਾ ਜੀ, ਜਦੋਂ ਗੋਲਡੀ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਜਦੋਂ ਉਹ ਕਾਂਗਰਸ ਨੂੰ ਅਲਵਿਦਾ ਕਹਿੰਦੇ ਨੇ, ਉਦੋਂ ਇੱਕ ਲੈਟਰ ਹੁੰਦਾ ਅਸਤੀਫੇ ਦਾ। ਉਸ ਤੋਂ ਬਾਅਦ ਅਫੀਸ਼ੀਅਲੀ ਉਹ ਆਮ ਆਦਮੀ ਪਾਰਟੀ ਇੱਕ ਪ੍ਰੈਸ ਕਾਨਫਰੰਸ ਕਰਕੇ ਜੁਆਇਨ ਕਰਦੇ ਨੇ, ਕਿਉਂਕਿ ਜਦੋਂ ਇੱਕ ਪਾਰਟੀ ਛੱਡਣ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾਣਾ ਤਾਂ ਉਹਦੀ ਕੋਈ ਪ੍ਰੋਟੋਕਾਲ ਹੁੰਦਾ ਕੋਈ। ਆਮ ਆਦਮੀ ਕਾਂਗਰਸ ਨੂੰ ਛੱਡਦੇ ਨੇ ਤਾਂ ਅਸਤੀਫਾ ਹੁੰਦਾ, ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਨੇ ਤਾਂ ਪ੍ਰੈਸ ਕਾਨਫਰੰਸ ਹੁੰਦੀ ਆ। ਪਰ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਕਦੋਂ ਛੱਡਿਆ, ਕੋਈ ਅਫੀਸ਼ੀਅਲ ਲੈਟਰ ਹੈ ਕਾਂਗਰਸ ਕੋਲ ਇਹ ਜਾਂ ਤੁਹਾਡੇ ਕੋਲ ਹੋਵੇ, ਕਿਉਂਕਿ ਸਾਡੇ ਧਿਆਨ 'ਚ ਇਹੋ ਜਿਹਾ ਕੁਝ ਨਹੀਂ ਹੈ। ਕਾਂਗਰਸ ਨੂੰ ਉਹਨਾਂ ਨੇ ਕਦੋਂ ਜੁਆਇਨ ਕੀਤਾ, ਉਸ ਦੀ ਕੋਈ ਪ੍ਰੈਸ ਕਾਨਫਰੰਸ ਜਾਂ ਕੋਈ ਜੋ ਅਫੀਸ਼ੀਅਲ ਜੁਆਇਨਿੰਗ ਹੈ?
ਮੈਂ ਉਹੀ ਕਹਿ ਰਹੀ ਹਾਂ ਕਿ ਅਫੀਸ਼ੀਅਲ ਤੇ ਜੁਆਇਨਿੰਗ ਜੇ ਅਸੀਂ ਗੱਲ ਕਰੀਏ, ਹਜੇ ਤੇ ਉਹ ਨਹੀਂ ਹੈਗੀ, ਪਰ ਲੇਕਿਨ ਅੱਜ ਉਹ ਕਾਂਗਰਸ ਦੇ ਨਾਲ ਬੈਠ ਕੇ ਕੰਮ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਆ। ਅਫੀਸ਼ੀਅਲੀ ਅਲਵਿਦਾ ਕਿਹਾ ਨਹੀਂ ਕਿਹਾ, we are least concerned about that, but now ਉਹ ਕਾਂਗਰਸ ਪਾਰਟੀ ਦੇ ਕਾਂਗਰਸ ਦੇ ਝੰਡੇ ਦੇ ਨਾਲ ਬੁਲੰਦ ਹੋ ਕੇ ਕੰਮ ਕਰ ਰਹੇ ਨੇ। ਸੋ ਮੇਰੇ ਖਿਆਲ 'ਚ that is more enough for us.
ਜੀ, ਪਰ ਟੀਨਾ ਜੀ, ਤੁਹਾਨੂੰ ਨਹੀਂ ਲੱਗਦਾ ਜਦੋਂ ਇੱਕ ਕੋਈ ਵੀ ਆ, ਚਾਹੇ ਤੁਸੀਂ ਹੋਵੋ ਚਾਹੇ ਪਹਿਲਾਂ ਵਾਲੇ ਗਏ ਹੋਣ, ਕਿਉਂਕਿ ਪਹਿਲਾਂ ਤੁਹਾਡੇ ਬਹੁਤ ਲੀਡਰ ਜਿਹੜੇ ਮੰਤਰੀ ਵੀ ਰਹੇ, ਕੈਪਟਨ ਅਮਰਿੰਦਰ ਸਿੰਘ ਦੀ ਕੈਬਨਿਟ ਦੇ ਵਿੱਚ ਰਹੇ, ਬਹੁਤ ਕਲੋਜ਼ ਸੀ ਉਹਨਾਂ ਦੇ, ਉਹ ਛੱਡ ਕੇ ਗਏ, ਉਹ ਦੁਬਾਰਾ ਆਉਂਦੇ ਨੇ ਬਹੁਤ ਸਾਰੇ। ਤੁਹਾਨੂੰ ਨਹੀਂ ਲੱਗਦਾ ਹੁਣ ਜਦੋਂ ਗੋਲਡੀ ਦੇ ਜਾਣ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਔਖੇ ਵੇਲੇ ਪਾਰਟੀ ਸਾਂਭੀ ਆ ਜਾਂ ਔਖੇ ਵੇਲੇ ਪਾਰਟੀ ਦੇ ਨਾਲ ਖੜੇ ਨੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਉਹ ਚੋਣ ਦੇ ਵਿੱਚ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਮਨੋਬਲ ਡਿੱਗੇਗਾ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਜ਼ਿਆਦਾ ਜਾਣਦੀ ਹੈ ਔਰ ਇਸ ਉੱਪਰ ਮੈਨੂੰ ਲੱਗਦਾ ਹੈ ਕਿ ਐਜ਼ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿਸੀਜਨ ਲੈਣਾ ਹੋਏਗਾ ਤੋ ਔਖੇ ਟਾਈਮ ਤੇ ਛੱਡ ਕੇ ਗਿਆ, ਕੌਣ ਗਿਆ, ਕਿਸ ਤਰ੍ਹਾਂ ਗਿਆ, ਇਹ ਪਹਿਲੇ ਵੀ ਸਾਡੇ ਸੀਨੀਅਰ ਲੀਡਰ ਕਹਿ ਚੁੱਕੇ ਨੇ। ਸੀਨੀਅਰ ਲੀਡਰ ਦੇ ਬਿਆਨ ਆਏ ਨੇ ਕਿ ਜਿਹੜੇ ਔਖੇ ਟਾਈਮ ਤੇ ਛੱਡ ਕੇ ਗਿਆ ਉਹਨੂੰ ਪੰਜ ਤੋਂ ਛੇ ਸਾਲ ਲਈ ਲਈ ਵੇਟ ਕਰਨੀ ਹੋਏਗੀ ਇਲੈਕਸ਼ਨਸ ਵਾਸਤੇ। ਸੋ ਇਹਦੇ ਵਿੱਚ ਕੋਈ ਵੀ ਹੋਵੇ, ਭਾਵੇਂ ਪੁਰਾਣੇ ਕੋਈ ਮੰਤਰੀ ਹੋਣ, ਐਮਪੀ ਹੋਣ, ਐਮਐਲਏ ਹੋਣ, ਇਹ ਸਾਰਿਆਂ ਲਈ ਇਹ ਗੱਲ ਢੁਕਦੀ ਹੈ ਔਰ ਇਹ ਸਾਡੇ ਸੀਨੀਅਰ ਲੀਡਰ ਨੇ ਕਿਹਾ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਲੇਕਿਨ ਇਹ ਜੋ ਵੀ ਡਿਸੀਜਨ ਹੋਏਗਾ, ਇਹ ਕਲੈਕਟਿਵ ਡਿਸੀਜਨ ਸਾਡੇ ਸੀਨੀਅਰ ਲੀਡਰਸ ਦਾ ਹੋਏਗਾ ਕਿ ਜੇ ਉਹ ਵਾਪਸੀ ਕਰਦੇ ਵੀ ਨੇ ਔਰ ਲੋਕਲ ਵਰਕਰਸ ਦੀ ਸਹਿਮਤੀ ਹੈ ਨਹੀਂ ਹੈ, ਇਹ ਸਾਰਾ ਉਹਨਾਂ ਨੇ ਮਿਲ ਕੇ ਡਿਸੀਜਨ ਲੈਣਾ। ਇਸ ਬਾਰੇ ਤੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੇ ਉਹ ਮਾਫੀ ਮੰਗ ਕੇ ਪਾਰਟੀ ਦੇ ਵਿੱਚ ਵਾਪਸੀ ਕਰਨਾ ਚਾਹੁੰਦੇ ਨੇ, ਇਹ ਤਾਂ ਪਾਰਟੀ ਡਿਸਾਈਡ ਕਰੇਗੀ ਹੁਣ ਕਿ ਉਹ ਛੇ ਸਾਲ ਪਹਿਲਾਂ ਇਲੈਕਸ਼ਨ ਲੜਨਗੇ ਜਾਂ ਛੇ ਸਾਲ ਬਾਅਦ ਲੜਨਗੇ, ਇਹ ਤਾਂ ਉਹੀ ਦੱਸ ਸਕਦੇ। ਪਰ ਸਾਡੀ ਸਟੇਟਮੈਂਟ ਸਾਡੇ ਸੀਨੀਅਰ ਲੀਡਰ ਦੀ ਇਹੀ ਹੈ ਕਿ ਛੇ ਜਿਹੜੇ ਔਖੇ ਟਾਈਮ ਤੇ ਛੱਡ ਕੇ ਗਿਆ ਸੀ ਉਹ ਪੰਜ ਤੋਂ ਛੇ ਸਾਲ ਤੱਕ ਹਜੇ ਅੱਗੇ ਨਹੀਂ ਆਉਣਗੇ।
ਜੀ ਟੀਨਾ ਜੀ, ਜੋ ਤੁਸੀਂ ਕਿਹਾ ਕਿ ਤੁਹਾਡੀ ਸਟੇਟਮੈਂਟ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜੋ ਜੋ ਤੁਹਾਡੇ ਕਹਿਣ ਦਾ ਮਤਲਬ ਸੀ, ਤੁਹਾਡੀ ਸਟੇਟਮੈਂਟ ਜਿਸ ਤਰੀਕੇ ਵਾਇਰਲ ਹੋ ਰਹੀ ਹੈ, ਤੁਹਾਡੇ ਕਹਿਣ ਦਾ ਮਤਲਬ ਉਹ ਨਹੀਂ ਸੀ ਹੈ।
ਜੀ
ਪਰ ਜੋ ਤੁਸੀਂ ਕਹਿ ਰਹੇ ਹੋ ਕਿ ਗੋਲਡੀ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਨੇ, ਪਰ ਉਹ ਛੇ ਸਾਲ ਚੋਣ ਨਹੀਂ ਲੜਨ ਸਕਣਗੇ, ਪਰ ਕੀ ਇਹ
ਜੀ
ਸੀਨੀਅਰ ਲੀਡਰ, ਮੇਰਾ ਮੈਂ ਇਹੀ ਕਹਿ ਰਹੀ ਹਾਂ।
ਮੈਂ ਮੈਂ ਉਹੀ ਪੁੱਛਣਾ, ਕੀ ਇਹ teena choudhary ਦਾ ਕੀ teena choudhary ਦਾ ਓਪੀਨੀਅਨ ਹੈ ਜਾਂ ਜਾਂ ਪਾਰਟੀ ਦਾ ਫੈਸਲਾ? ਇਹ teena choudhary ਦਾ ਓਪੀਨੀਅਨ ਆ ਜਾਂ ਪਾਰਟੀ ਦਾ ਫੈਸਲਾ?
ਨਹੀਂ, ਮੇਰਾ ਕੋਈ ਓਪੀਨੀਅਨ ਨਹੀਂ ਹੈ, ਇਹ ਪਾਰਟੀ ਦਾ, ਸਾਡੇ ਕਾਂਗਰਸ ਦੇ ਸੀਨੀਅਰ ਲੀਡਰ ਦੇ ਬਿਆਨ ਨੇ।
ਜੀ।
ਉਸ ਤੋਂ ਬਾਅਦ ਕਲੈਕਟਿਵ ਡਿਸੀਜਨ ਹੋਏਗਾ ਜੀ ਇਹਦੇ ਤੇ। ਮੈਂ ਇਹੀ ਕਹਿ ਰਹੀ ਸੀਗੀ ਕਿ ਇੱਕ ਚੈਨਲ ਨੇ ਜਿਹੜਾ ਇਹ ਮੇਰੇ ਤੋੜ ਮੋੜ ਕੇ ਜਿਹੜੇ ਬਿਆਨ ਦੱਸੇ ਆ, ਉਹ teena choudhary ਦੇ ਕਹਿਣ ਤੇ ਨਹੀਂ ਹੋ ਰਿਹਾ। It's senior, ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਸੀਨੀਅਰ ਲੀਡਰ ਨੂੰ ਫੋਨ ਕਰਨ ਕਿ teena choudhary ਨੇ, ਸਪੋਕਸਪਰਸਨ ਨੇ ਸਟੇਟਮੈਂਟ ਦਿੱਤੀ ਹੈ, ਤੁਸੀਂ ਇਹ ਤੇ ਕੀ ਕਹਿਣਾ ਚਾਹੋ? ਕਿ ਉਹ ਉਹ ਅੱਗੋਂ ਉਹ ਜਵਾਬ ਦੇ, ਜੋ ਉਹ ਸਟੇਟਮੈਂਟ ਦੇਣਗੇ ਅਸੀਂ ਉਸ ਤੇ ਪਹਿਰਾ ਦੇਵਾਂਗੇ, ਜਿੱਦਾਂ ਵੀ ਉਹ ਕਹਿਣਗੇ। ਸਾਡਾ ਤੇ ਇਹੀ ਫਰਜ਼ ਬਣਦਾ ਐਜ਼ ਅ ਸਪੋਕਸਪਰਸਨ, ਜੋ ਸਾਡੇ ਸੀਨੀਅਰ ਲੀਡਰਸ ਕਹਿੰਦੇ ਅਸੀਂ ਉਹ ਲੋਕਾਂ ਤੱਕ ਪਹੁੰਚਾ ਰਹੇ ਹਾਂ। That's it.
ਜੀ ਜੀ ਸ਼ੁਕਰੀਆ ਟੀਨਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਵਿਚਾਰ ਰੱਖੇ।
Thank you so much.
ਜੀ।